ਅੱਜ ਸਾਨੂੰ ਪ੍ਰਗਤੀ ਵੈਲਫੇਅਰ ਸੁਸਾਇਟੀ, ਜਿਸ ਦੇ ਪ੍ਰਧਾਨ ਸ਼੍ਰੀ ਚੇਤਨ ਸ਼ਰਮਾ ਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਰਿੰਕੂ ਜੀ ਤੇ ਹੋਰ ਸਭਨਾਂ ਮੈਂਬਰਾਂ ਨੇ ਸਾਨੂੰ ਸੌ ਦੇ ਕਰੀਬ ਜਿਹੜਾ ਹੈ ਇੱਥੇ ਪਲਾਂਟਸ ਜੋ ਗਮਲਿਆਂ ਦੇ ਨਾਲ ਦਿੱਤੇ ਹੈ, ਤਾਂ ਜੋ ਵਾਤਾਵਰਨ ਨੂੰ ਸ਼ੁੱਧ ਰੱਖਿਆ ਜਾਵੇ ਅਤੇ ਸਿਵਲ ਹਸਪਤਾਲ ਦੇ ਵਿੱਚ ਹੋਰ ਜੋ ਹੈ ਖੂਬਸੂਰਤ ਨਜ਼ਾਰੇ, ਜਿਸ ਤਰ੍ਹਾਂ ਸਾਡੇ ਕੋਲ ਮੋਰ ਬਹੁਤ ਘੁੰਮਦੇ ਰਹਿੰਦੇ ਹੈ, ਹੋਰ ਪੰਛੀ ਇੱਥੇ ਆਉਣ ਤੇ ਇਹ ਜਿਹੜੇ ਮਰੀਜ਼ਾਂ ਨੂੰ ਵੀ ਹੋਰ ਸਹੂਲਤਾਂ ਮਿਲ ਸਕਣ। ਇਸੇ ਲੜੀ ਦੇ ਤਹਿਤ ਗਰਮੀਆਂ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਡੇ ਕੋਲ ਡੀਐਮਸੀ ਆਫਿਸ ਦੇ ਵਿੱਚ ਜੋ ਮਰੀਜ਼ ਬੈਠਦੇ ਹੈ, ਇਹਨਾਂ ਦੇ ਵਿੱਚ ਪੱਖਿਆਂ ਦੀ ਜ਼ਰੂਰਤ ਹੈ, ਤਾਂ ਉਹ ਉਸੇ ਸਮੇਂ ਹੀ ਇਹਨਾਂ ਦੇ ਮਰੀਜ਼ਾਂ ਦੀ ਮੰਗ ਨੂੰ ਦੇਖਦੇ ਹੋਏ ਚਾਰ ਪੱਖੇ ਅਤੇ ਦੋ Ac de addiction ward ਦੇ ਵਿੱਚ, ਜੋ ਅਸੀਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੋਇਆ ਪੰਜਾਬ ਸਰਕਾਰ ਨੇ, ਉਸ ਦੇ ਵਿੱਚ ਆਪਦਾ ਯੋਗਦਾਨ ਪਾਉਂਦੇ ਹੋਏ ਇਹਨਾਂ ਨੇ ਡੀ ਐਡਿਕਸ਼ਨ ਵਾਰਡ ਦੇ ਵਿੱਚ ਇੱਕ Ac ਲਗਵਾ ਕੇ ਦਿੱਤਾ। ਇੱਕ ਜੋ ਟੀਕੇਆਰ ਵਾਰਡ ਹੈ, ਜੋ ਇੱਥੇ ਗੋਡੇ ਬਦਲਣ ਦਾ ਅਸੀਂ ਪ੍ਰੋਗਰਾਮ ਚਲਾਇਆ ਹੋਇਆ, ਜਿਸ ਦੇ ਵਿੱਚ ਬਹੁਤ ਸਾਰੇ ਗੋਡੇ ਡਾਕਟਰ ਗਗਨ ਬਜਾਜ ਤੇ ਮੇਰੇ ਵੱਲੋਂ ਬਦਲੇ ਜਾ ਰਹੇ ਹੈ, ਉਸ ਦੇ ਵਿੱਚ ਇਹਨਾਂ ਨੇ Ac ਲਗਵਾ ਕੇ ਦਿੱਤਾ ਤਾਂ ਜੋ ਮਰੀਜ਼ ਨੂੰ ਇੱਕ ਵੀ ਪੈਸਾ ਪ੍ਰਾਈਵੇਟ ਰੂਮ ਤੇ ਵੀ ਖਰਚਣਾ ਨਾ ਪਵੇ ਅਤੇ ਉਹਨਾਂ ਨੂੰ ਸੁੱਖ ਸੁਵਿਧਾਵਾਂ ਇਸੇ ਤਰ੍ਹਾਂ ਮਿਲਦੀਆਂ ਰਹਿਣ। ਇਹ ਪ੍ਰਗਤੀ ਵੈਲਫੇਅਰ ਸੁਸਾਇਟੀ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ, ਜਿਨ੍ਹਾਂ ਦਾ ਜਵਾਬ ਨਹੀਂ ਹੈ। ਚਾਹੇ ਕਿਸੇ ਨੂੰ ਘਰ ਪਾ ਕੇ ਦੇਣਾ ਹੋਵੇ, ਚਾਹੇ ਲੋਕਾਂ ਨੂੰ ਪੜ੍ਹਾਈ ਕਰਵਾ ਕੇ ਦੇਣੀ ਹੋਵੇ, ਚਾਹੇ ਹੋਰ ਕੋਈ ਰਾਸ਼ਨ ਦੀਆਂ ਕਿੱਟਾਂ ਦੇਣੀਆਂ ਹੋਣ, ਚਾਹੇ ਟੀਬੀ ਵਿਭਾਗ ਦੇ ਵਿੱਚ ਮਹੀਨਾਵਾਰ ਰਾਸ਼ਨ ਦੀ ਲੜੀ ਚੱਲਦੀ ਹੈ। ਇਸੇ ਤਰ੍ਹਾਂ ਹੀ ਇਹਨਾਂ ਨੂੰ ਜਦੋਂ ਵੀ ਅਸੀਂ ਸਿਵਲ ਹਸਪਤਾਲ ਜਾਂ ਕਿਸੇ ਸਰਕਾਰੀ ਮਹਿਕਮੇ ਵੱਲੋਂ ਕੋਈ ਵੀ ਮੰਗ ਕੀਤੀ ਜਾਂਦੀ ਹੈ, ਇਸ ਨੂੰ ਤੁਰੰਤ ਪੂਰਾ ਕਰਦੇ ਹੈ। ਮੇਰੀ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿਹਤ ਵਿਭਾਗ ਨਾਲ ਪੰਜਾਬ ਸਰਕਾਰ ਦੇ ਜਿੰਨੇ ਵੀ ਪ੍ਰੋਗਰਾਮ ਚਲਾਏ ਆ, ਉਹਨਾਂ ਦੇ ਵਿੱਚ ਇਹ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਇਸੇ ਤਰ੍ਹਾਂ ਜੋ ਲੋਕ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਹੋ ਗਈ।
ਹਾਂਜੀ, ਮੇਰਾ ਨਾਮ ਰਿਆਜ਼ਪ੍ਰੀਤ ਸਿੰਘ ਹੈ ਜੀ। ਮੈਂ ਪ੍ਰਗਤੀ ਵੈਲਫੇਅਰ ਸੁਸਾਇਟੀ ਦਾ ਮੈਂਬਰ ਹਾਂ, ਜੋ ਕਿ ਆਪਣੇ ਫਰੀਦਕੋਟ ਪੰਜ ਸਾਲਾਂ ਤੋਂ ਕੰਟੀਨਿਊਸਲੀ ਵਰਕ ਕਰ ਰਹੀ ਹੈ। ਬੇਸਿਕਲੀ ਆਪਣਾ ਕੰਮ ਸੀਗਾ ਕਿ ਮਤਲਬ ਕਰੋਨਾ ਤੋਂ ਸ਼ੁਰੂ ਕੀਤਾ ਸੀ ਆਪਾਂ ਕਿ ਜਿਹੜੇ ਲੋੜਵੰਦ ਲੋਕ ਸੀ, ਜਿਹੜੇ ਬੇਰੁਜ਼ਗਾਰ ਹੋ ਗਏ ਸੀ, ਉਹਨਾਂ ਨੂੰ ਰਾਸ਼ਨ ਪਹੁੰਚਾਉਣਾ ਸੀ। ਪਰ ਹੌਲੀ ਹੌਲੀ ਜਿਵੇਂ ਜਿਵੇਂ ਆਪਣਾ ਕੰਮ ਵੱਧਦਾ ਗਿਆ, ਆਪਾਂ ਕੋਈ ਮੁੱਢਲੀ ਵਿੱਦਿਆ ਸ਼ੁਰੂ ਕੀਤੀ ਜਿਵੇਂ ਬੱਚਿਆਂ ਲਈ, ਜਿਵੇਂ ਕਿ ਜਿਨ੍ਹਾਂ ਨੂੰ ਇੰਗਲਿਸ਼ ਟੀਚਿੰਗ ਦੇਣੀ ਸੀ, ਕੰਪਿਊਟਰ, ਬੇਸਿਕ ਕੰਪਿਊਟਰ ਦਾ ਕੋਰਸ ਆਪਾਂ ਮਤਲਬ plus one, plus two non medical ਮਤਲਬ ਕਲਾਸਿਸ ਉਹ ਉੱਥੋਂ ਆਪਾਂ ਸ਼ੁਰੂ ਕੀਤਾ। ਫਿਰ ਹੌਲੀ ਹੌਲੀ ਜਿਵੇਂ ਕਈ ਕੁਦਰਤੀ ਆਫਤਾਵਾਂ ਆਉਂਦੀਆਂ ਸੀਗੀਆਂ, ਲੋਕਾਂ ਦੇ ਘਰ ਢਹਿ ਜਾਂਦੇ ਸੀ, ਆਪਾਂ ਲੋਕਾਂ ਨੂੰ ਮਤਲਬ ਉੱਥੋਂ ਜਿੱਥੋਂ ਤੱਕ ਜਿੱਥੋਂ ਤੱਕ ਆਪਾਂ ਪਹੁੰਚ ਕਰ ਸਕਦੇ ਸੀ, ਲੋਕਾਂ ਦੇ ਘਰ ਪਾ ਕੇ ਦਿੱਤੇ ਅਤੇ ਉਹਨਾਂ ਨੂੰ ਰਾਸ਼ਨ ਪਹੁੰਚਾਇਆ। ਬਹੁਤ ਆਪਾਂ ਸਕੂਲਾਂ ਤੱਕ, ਮਤਲਬ ਜਿੱਥੋਂ ਜਿਹੜੇ ਜਿਹੜੇ ਨੇੜੇ ਦੇ ਪਿੰਡਾਂ ਦੇ ਸਕੂਲਾਂ ਤੱਕ ਪਹੁੰਚ ਸਕਦੇ ਸੀ, ਉਹਨਾਂ ਨੂੰ ਜੋ ਜੋ ਲੋੜ ਸੀ, ਮਤਲਬ ਸਿਆਲਾਂ ਵਿੱਚ ਆਪਾਂ ਕੋਟੀਆਂ, ਸਵੈਟਰ, ਜਰਾਬਾਂ, ਮਤਲਬ ਜੋ ਜੋ ਆਪਾਂ ਪ੍ਰੋਵਾਈਡ ਕਰ ਸਕਦੇ ਸੀ ਉਹ ਕੀਤਾ।
ਹੁਣ ਆਪਣਾ ਜਿਹੜਾ ਮੇਨ ਪ੍ਰੋਜੈਕਟ ਆ, ਉਹ ਚੱਲ ਰਿਹਾ। ਆਪਾਂ ਇੱਕ ਸਕੂਲ ਮਤਲਬ ਤਿਆਰ ਕਰ ਰਹੇ ਹਾਂ, ਵਿੱਦਿਆ ਭਾਰਤੀ ਸੰਘ ਦੇ ਨਾਲ ਰਲ ਕੇ ਆਪਾਂ ਉੱਧਰ ਮਚਾਕੀ ਕਲਾਂ ਦੇ ਵਿੱਚ ਸ਼ੁਰੂ ਕਰ ਰਹੇ ਹਾਂ। ਉੱਥੇ ਆਪਣਾ ਇਹ ਹੋਊਗਾ ਕਿ ਆਪਾਂ ਵੱਧ ਤੋਂ ਵੱਧ ਲੋੜਵੰਦ ਬੱਚਿਆਂ ਨੂੰ ਮਤਲਬ ਬਹੁਤ ਹੀ ਘੱਟ ਜਾਇਜ਼ ਰੇਟ 'ਤੇ ਆਪਾਂ ਵਿੱਦਿਆ ਪ੍ਰੋਵਾਈਡ ਕਰ ਸਕੀਏ। ਹੁਣ ਆਪਾਂ ਸਿਵਲ ਹਸਪਤਾਲ ਦੇ ਵਿੱਚ ਹੁਣੇ ਹਾਲ ਹੀ ਵਿੱਚ ਆਪਾਂ ਸੌ ਗਮਲਾ ਮਤਲਬ ਪੌਦੇ ਦਿੱਤੇ ਸੀ, ਕਿਉਂਕਿ ਵੱਧਦੀ ਗਰਮੀ ਕਰਕੇ ਕਿ ਬਹੁਤ ਘੱਟ ਲੋਕ ਰੁੱਖ ਲਾ ਰਹੇ ਆ ਅਤੇ ਮਤਲਬ ਵਾਤਾਵਰਨ ਦਾ ਧਿਆਨ ਨਹੀਂ ਰੱਖ ਰਹੇ, ਉਸ ਨੂੰ ਨਿਗਾਹ ਵਿੱਚ ਰੱਖਦੇ ਆਪਾਂ ਸੌ ਗਮਲੇ ਇਹਨਾਂ ਨੂੰ ਮਤਲਬ ਦਿੱਤੇ ਸੀ। ਉਸ ਤੋਂ ਬਾਅਦ ਆਪਣੇ ਜਿਹੜੇ ਡੀ ਐਮ ਸੀ ਦਫ਼ਤਰ ਵਿੱਚ ਪੇਸ਼ੈਂਟ ਬੈਠਦੇ ਸੀ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ ਇੱਥੇ ਗਰਮੀ ਵਿੱਚ, ਮਤਲਬ ਬਹੁਤ ਤੁਹਾਨੂੰ ਵੀ ਪਤਾ ਬਹੁਤ ਜ਼ਿਆਦਾ ਗਰਮੀ ਵੱਧ ਚੁੱਕੀ ਹੈ। ਸੋ ਉਸ ਦਿੱਕਤ ਨੂੰ ਦੇਖਦੇ ਹੋਏ ਆਪਾਂ ਮਤਲਬ ਚਾਰ ਤੋਂ ਪੰਜ ਪੱਖੇ ਡੀ ਐਮ ਸੀ ਦਫ਼ਤਰ ਵਿੱਚ ਵੀ ਲਗਵਾਏ। ਇਸੇ ਤਰ੍ਹਾਂ ਆਪਣੀ ਮਤਲਬ ਸੁਸਾਇਟੀ ਜਿੱਥੋਂ ਤੱਕ ਪਹੁੰਚ ਕਰ ਸਕਦੀ ਹੈ, ਪਹੁੰਚ ਕਰ ਰਹੀ ਹੈ।
ਜੇ ਲੋੜਵੰਦਾਂ ਨੇ ਸੰਪਰਕ ਤੁਹਾਡੇ ਨਾਲ ਕਰਨਾ ਹੋਵੇ, ਕਿਸ ਤਰ੍ਹਾਂ ਕੀਤਾ ਜਾ ਸਕਦਾ?
ਆਪਣਾ ਮੇਨਲੀ ਫਲੈਕਸਿਸ ਲੱਗੀਆਂ ਹੋਈਆਂ, ਮਤਲਬ ਜਿੱਥੇ ਜਿੱਥੇ ਆਪਾਂ ਪਹੁੰਚ ਕਰ ਰਹੇ ਹਾਂ, ਜਿਹੜੇ ਸਕੂਲ 'ਚ ਜਾ ਰਹੇ ਹਾਂ ਜਾਂ ਸਿਵਲ ਹਸਪੀਟਲ ਜਾ ਰਹੇ ਹਾਂ। ਅਤੇ ਮਤਲਬ ਆਪਣੇ ਜੇ ਆਪਾਂ ਫ ਫਿਰ ਵੀ ਮਤਲਬ ਨਹੀਂ ਕਿਸੇ ਕੋਲ ਕੰਟੈਕਟ ਹੈਗਾ, ਫਿਰ ਵੀ ਆਪਾਂ ਕੰਟੈਕਟ ਦੱਸ ਦਿੰਦੇ ਹਾਂ। ਜੇ ਕਿਸੇ ਨੇ ਸਾਡੇ ਨਾਲ ਕਿਸੇ ਵੀ ਲੋੜ ਪ੍ਰਬੰਧੀ ਮਤਲਬ ਸਾਡੇ ਨਾਲ ਸੰਪਰਕ ਕਰਨਾ, ਉਹ nine eight seven eight three two four nine seven nine 'ਤੇ ਸੰਪਰਕ ਕਰ ਸਕਦੇ।
ਕੋਈ ਦਫ਼ਤਰ ਵਗੈਰਾ ਤੁਹਾਡਾ ਕਿੱਥੇ ਹੈਗਾ ਜੀ?
ਦਫ਼ਤਰ ਆਪਣਾ ਜੀ ਤਾਰਾ ਪੈਲਸ ਕੋਲੇ ਡਾਕਟਰ ਰਮਨ ਗੋਇਲ ਦਾ ਹੋਸਪਿਟਲ ਆ, ਉਹਦੀ ਬੈਕ ਸਾਈਡ 'ਤੇ ਸ਼ਿਵ ਮੰਦਿਰ ਆ, ਉਸ ਜੇ ਪੀ ਨਗਰ 'ਚ ਤਿੰਨ ਨੰਬਰ ਗਲੀ ਦੇ ਵਿੱਚ ਆ ਸਕਦੇ। ਮਾਨਵ ਵਿਕਾਸ ਕੇਂਦਰ, ਮਤਲਬ ਜਿੱਥੇ ਆਪਾਂ ਬੱਚਿਆਂ ਨੂੰ ਵਿੱਦਿਆ ਪ੍ਰੋਵਾਈਡ ਕਰਦੇ ਹਾਂ, ਉੱਥੇ ਆ ਸਕਦੇ। ਠੀਕ।